chahaldairyfarm ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਆਪਾਂ ਰੇਤੇ ਦੀ ਕਰਦੇ ਹਾਂ ਦੋਸਤੋ, ਵੀ ਡੇਅਰੀ ਫਾਰਮ ਦੇ ਵਿੱਚ ਰੇਤੇ ਦਾ ਕੀ ਮਹੱਤਤਾ ਹੈ। ਆਹ ਤੁਸੀਂ ਦੇਖ ਹੀ ਰਹੇ ਹੋ, ਸਾਰੇ ਪਸ਼ੂ ਆਰਾਮ ਨਾਲ ਗਾਲਾ ਕਰੀ ਜਾਂਦੇ ਤੇ ਬੈਠੇ ਨੇ। ਪਰ ਕੁਛ ਕੁ ਜਗ੍ਹਾ ਪੱਕੀ ਹੋਣੀ ਵੀ ਜ਼ਰੂਰੀ ਹੈ, ਕਿਉਂਕਿ ਜੇ ਫੌਗਰ ਵਗੈਰਾ ਲਾਉਣੇ ਆ ਗਾਵਾਂ ਵਾਸਤੇ, ਉੱਥੇ ਪੱਕਾ ਪ੍ਰਬੰਧ ਹੋਣਾ ਜ਼ਰੂਰੀ ਹੈ। ਆਪਾਂ ਵੀ ਇਸ ਜਗ੍ਹਾ 'ਤੇ ਫਰਸ਼ ਲਾਉਣੀ ਹੈ ਇਹਨਾਂ ਦੇ ਵਾਸਤੇ। ਇੱਕ ਆਹ ਕੱਕਾ ਰੇਤਾ ਵੀ ਆਪਾਂ ਪਾਇਆ ਹੋਇਆ। ਤੁਸੀਂ ਦੇਖ ਹੀ ਰਹੇ ਹੋ ਵੀ ਗਾਂ ਅਤੇ ਮੱਝਾਂ, ਪਸ਼ੂ ਕਿਸ ਤਰ੍ਹਾਂ ਨਾਲ ਕੱਕੇ ਰੇਤੇ 'ਤੇ ਇੰਨੇ ਆਰਾਮ ਨਾਲ ਪਏ ਹੈ ਜਾਂ ਬੈਠੇ ਹੈ, ਜਿਹਦੇ ਨਾਲ ਇਹਨਾਂ ਦੇ ਲੇਵੇ ਲੂਵੇ 'ਤੇ ਕੋਈ ਮੰਨ ਕੇ ਚਲੋ ਭਾਰ ਨਹੀਂ ਆਉਂਦਾ, ਥਣਾਂ 'ਤੇ ਕੋਈ ਭਾਰ ਨਹੀਂ ਆਉਂਦਾ। ਚਲੋ ਜਿੰਨਾ ਘਰਾਂ ਦੇ ਵਿੱਚ ਦੋਸਤੋ ਮਜਬੂਰੀ ਹੈ ਨਾ, ਉੱਥੇ ਉਹ ਕੱਕਾ ਰੇਤਾ ਜਾਂ ਕੱਚਾ ਥਾਂ ਨਹੀਂ ਰੱਖ ਸਕਦੇ, ਉਹ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ, ਕਿਉਂਕਿ ਜਗ੍ਹਾ ਬਹੁਤ ਥੋੜ੍ਹੀ ਹੁੰਦੀ ਹੈ। ਪਰ ਜਿੱਥੇ ਆਪਾਂ ਨੂੰ ਜਗ੍ਹਾ ਦੀ ਕੋਈ ਕਿੱਲਤ ਨਹੀਂ ਹੈਗੀ, ਉੱਥੇ ਕੱਕਾ ਰੇਤਾ ਪਸ਼ੂਆਂ ਥੱਲੇ ਜ਼ਰੂਰ ਰੱਖੋ, ਤਾਂ ਕਿ ਇੰਨਾ ਕੁ ਆਰਾਮ ਪਸ਼ੂ ਨੂੰ ਮਿਲਦਾ ਕੱਕੇ ਰੇਤੇ 'ਤੇ, ਅਤੇ ਇੰਨੀ ਕੁ ਮੰਨ ਕੇ ਚਲੋ ਵੀ ਸੌਖਾ ਪਸ਼ੂ ਬੈਠਦਾ ਹੈਗਾ, ਜਿਹਦੇ 'ਤੇ ਕੋਈ ਆਪਾਂ ਇਹ ਕਹਿ ਸਕਦੇ ਹਾਂ ਵੀ ਫੁੱਲ ਦਾ ਆਰਾਮ ਕਰਨਾ ਬਹੁਤ ਸੌਖਾ ਹੋ ਜਾਂਦਾ। ਹਾਂ, ਆਪਾਂ ਗੱਦੇ ਜ਼ਰੂਰ ਰੱਖਦੇ ਹਾਂ, ਕਿਉਂਕਿ ਦੋਸਤੋ ਗੱਦੇ ਹੁੰਦੇ ਤਾਂ ਰਬੜ ਦੇ ਹੀ ਹੈ ਨਾ, ਰਬੜ ਗਰਮ ਹੁੰਦੀ ਹੈ। ਜਦੋਂ ਇਹ ਪਸ਼ੂ ਬਹਿੰਦਾ ਹੈਗਾ, ਥੱਲਿਓਂ ਰਬੜ ਹੀਟ ਦਿੰਦੀ ਹੈ ਅਤੇ ਜਿਹੜਾ ਰੇਤਾ ਹੈਗਾ ਇਹ ਹੀਟ ਸੋਖਦਾ ਹੈਗਾ ਗਰਮੀ ਦੇ। ਸੋ ਇਹ ਬਹੁਤ ਵਧੀਆ ਇੱਕ ਸਾਧਨ ਹੈ ਵੀ ਜਿੱਥੇ ਆਪਾਂ ਕਰ ਸਕਦੇ ਹਾਂ ਉਨਾ ਕੁ ਕਰੋ, ਰੇਤਾ ਜ਼ਰੂਰ ਸਿੱਟੋ। ਹਾਂ, ਪੱਕੇ ਬਿਨਾਂ ਵੀ ਨਹੀਂ ਆਪਾਂ ਨੂੰ ਸਰਦਾ, ਕਿਉਂਕਿ ਜੇ ਫੌਗਰ ਵਗੈਰਾ ਲਾਉਣੇ ਆ ਉੱਥੇ ਪੱਕਾ ਵੀ ਜ਼ਰੂਰੀ ਹੈ, ਪਰ ਕੱਚਾ ਵੀ ਬਹੁਤ ਜ਼ਰੂਰੀ ਹੈ ਕੱਚਾ ਥਾਂ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਵੀ ਜਿੱਥੇ ਕੁ ਆਪਾਂ ਲਿਆ ਸਕੀਏ ਰੇਤਾ ਜ਼ਰੂਰ ਪਸ਼ੂਆਂ ਦੇ ਥੱਲੇ ਰੱਖੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ ਚੰਗੀ ਲੱਗੀ। ਧੰਨਵਾਦ ਜੀ।